ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਅਰਿਫਕੇ 'ਚ ਝੜਪ ਅਤੇ ਗੋਲੀਬਾਰੀ ਦੀ ਵੀਡੀਓ ਸਾਹਮਣੇ ਆਈ ਹੈ। ਦੱਸਦੀ ਕਿ ਖੂਨ ਪਾਣੀ ਹੋ ਰਿਹਾ ਹੈ। ਪਿੰਡ ਅਰਿਫਕੇ 'ਚ 2 ਕਨਾਲ ਜ਼ਮੀਨ ਨੂੰ ਲੈ ਕੇ ਕਰੀਬੀ ਰਿਸ਼ਤੇਦਾਰਾਂ ਦੇ ਵਿੱਚ ਝਗੜਾ ਹੋ ਗਿਆ ਅਤੇ ਝਗੜਾ ਇੰਨਾ ਵੱਧ ਗਿਆ ਕਿ ਭਤੀਜੇ ਨੇ ਹੀ ਆਪਣੇ ਚਾਚੇ ਸੁਰਿੰਦਰ ਸਿੰਘ ਨੂੰ ਗੋਲੀ ਮਾਰ ਦਿੱਤੀ ਅਤੇ ਜ਼ਖਮੀ ਹੋਏ ਸੁਰਿੰਦਰ ਸਿੰਘ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਮੁਕਤਸਰ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸਦੇ ਕਿ ਗੋਲੀ ਦਾ ਸ਼ਿਕਾਰ ਹੋਏ ਸੁਰਿੰਦਰ ਸਿੰਘ ਦੀ ਨੂੰਹ ਸੁਮਨਪ੍ਰੀਤ ਕੌਰ ਨੇ ਦੱਸਿਆ ਹੈ ਕਿ ਮੇਰੇ ਸਹੁਰੇ ਨੂੰ ਗੋਲੀ ਲੱਗੀ ਹੈ ਅਤੇ 2 ਕਨਾਲਾਂ ਸਾਡੀ ਜ਼ਮੀਨ ਸੀ, ਜਿਸ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਸੀ। ਇਸ ਮਾਮਲੇ ਸੰਬੰਧੀ ਜਦੋਂ ਥਾਣਾ ਸਦਰ ਦੇ ਐਸਐਚਓ ਗੁਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਫੋਨ ਤੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਮੁਕਤਸਰ ਸਾਹਿਬ 'ਚ ਜ਼ਖਮੀਆਂ ਦੇ ਬਿਆਨ ਜਿਹੜੇ ਹੈ ਲਏ ਜਾ ਰਹੇ ਨੇ।
ਭੈਣ ਜੀ, ਕੀ ਨਾਂ ਤੁਹਾਡਾ ਜੀ?
ਸੁਮਨਪ੍ਰੀਤ ਕੌਰ।
ਤੇ ਜਿਹੜੀ ਕੱਲ ਲੜਾਈ ਹੋਈ ਆ, ਇਹਦਾ ਕਾਰਨ ਕੀ ਸੀ? ਕਿਉਂ ਲੜਾਈ ਹੋਈ ਹੈ ਜੀ?
ਸਰ, ਜ਼ਮੀਨ ਦਾ ਰੌਲਾ ਸੀ ਜੀ, 2 ਕਨਾਲ ਜ਼ਮੀਨ ਦਾ ਰੌਲਾ ਸੀ ਜੀ। ਇਹ ਸਾਡੀ ਜ਼ਮੀਨ ਸੀ ਤੇ ਉਹ ਜਿਹੜੇ ਸੁੱਚਾ ਸਿੰਘ ਸੀ, ਉਹ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਪਏ ਸੀ ਤੇ ਇਹਨਾਂ ਮੇਰੇ ਸਹੁਰਾ ਸਾਹਿਬ ਤੇ ਮੇਰੇ ਹਸਬੈਂਡ ਨੇ ਕਿਹਾ ਸੀ ਕਿ ਸਾਡੀ ਜ਼ਮੀਨ ਸਾਨੂੰ ਦੇ ਦਿਓ, ਤੇ ਉਹ ਕਹਿੰਦੇ ਸੀ ਕਿ ਅਸੀਂ ਨਹੀਂ ਦੇਣੀ, ਤੇ ਸਾਡੇ ਘਰ ਵੱਲ ਉਹ ਬੰਦੂਕ ਚੱਕ ਕੇ ਫਾਇਰ ਕਰਨ ਲੱਗ ਗਏ ਸੀ। ਇਹ ਆਪਣੇ ਬਚਾਅ ਲਈ ਘਰੋਂ ਬਾਹਰ ਨਿਕਲੇ ਤੇ ਉਹਨਾਂ ਸਿੱਧੀ ਗੋਲੀ ਮਾਰ ਦਿੱਤੀ, ਮੇਰੇ ਸਹੁਰਾ ਸਾਹਿਬ ਨੂੰ ਜ਼ਖਮੀ ਕਰ ਦਿੱਤਾ। ਹੁਣ ਅਸੀਂ ਇਹੀ ਇਨਸਾਫ ਮੰਗਦੇ ਹਾਂ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਜਿਹੜੇ ਰਹਿੰਦੇ ਇਹਨਾਂ ਦੇ ਘਰ ਦੇ ਮੈਂਬਰ।
ਤੇ ਗੋਲੀ ਲੱਗੀ, ਜਿਹੜੀ ਗੋਲੀ ਲੱਗੀ ਆ, ਉਹਦੇ ਨਾਲ ਕੋਈ ਮਤਲਬ ਕਿੰਨਾ ਕੁ ਨੁਕਸਾਨ ਆ ਜਿਹੜਾ?
ਬਹੁਤ ਜ਼ਿਆਦਾ ਉਹ ਸੀਰੀਅਸ ਨੇ ਅਜੇ ਮੇਰੇ ਸਹੁਰਾ ਸਾਹਿਬ, ਅਜੇ ਉਹਨਾਂ ਦਾ ਕੋਈ ਪਤਾ ਨਹੀਂ ਉਹਨਾਂ ਦੀ ਜਾਨ ਬਚੇ ਜਾਂ ਨਾ ਬਚੇ।
ਤੇਜ਼ ਚੈਨਲ ਦੇ ਲਈ ਜ਼ਿਲ੍ਹਾ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।